ਮਾਰਦਾ ਬਈ। ਹਾਂ ਯਾਰ ਪਹਿਲੇ ਜਿਹੀ ਨਹੀਂ ਦਬਦਾ ਗਿਆਨੀ। ਉਹ ਪੂਰਾ ਕਰ ਦੇ, ਤੂੰ ਵੀ ਪੂਰਾ ਕਰ ਖਾ। 800 ਪੂਰਾ ਛੱਡਦਾ ਹਨਾ, ਹੈਗਾ ਫਰਕ।
ਉਹ ਕਾਰੇ ਜੇ ਮਾਰਦਾ ਜਾਂਦਾ ਰੋਣਾ ਟੈਕ ਕੇ ਚੱਲਦਾ।
ਕਰ ਬਹੁਤ ਆ ਟਾਇਰਾਂ ਨੂੰ ਇਹ ਹੁਣ ਵੀ ਗੇੜਾ ਫੁੱਲ ਪਈ ਆਉਂਦਾ ਲੈ। ਟਾਪ ਲੋ ਵਾਂਗੂ ਗੇੜਾ ਇਹਦਾ ਭੈਣ ਦਾ ਨਾਮ ਟਰੈਕਟਰ ਨੂੰ ਹੈ। ਅੱਜ ਤਾਂ ਐ ਜਿਵੇਂ ਤਗੜਾ ਕੋਈ Modification ਵਾਲਾ ਆਇਆ ਹੁੰਦਾ। ਕਿਹਦੇ ਕਰੇ ਆ ਬਈ ਇੰਨੇ ਟਰੈਕਟਰ ਇਹ ਐ ਇਕੱਠੇ ਕਰੇ ਆ? ਠੀਕ ਆ ਯਾਰ।
ਅੱਧਾ ਪਿੰਡ ਮੰਗ ਲਿਆਉਂਦਾ ਸੀ।
ਨਹੀਂ ਵਾਕਈ ਯਾਰ, ਬੈਕ ਕਰ ਕਰ ਜੱਗੇ ਬਹੁਤ ਵਾਂਗੂ ਲਾਏ ਪਏ ਆ। ਵਾਰੀ ਵਾਰੀ ਨਾ ਵੇਖਣਾ ਕੰਮ।
ਇਹਦਾ ਕਰਲੇ ਥਾਂ, ਇਹਦਾ ਪੋਲਾ ਹੀ ਕੀਤਾ ਥਾਂ ਆਪਣਾ, ਉੱਥੋਂ ਤਾਂ ਲਿਆ ਇਹ।
ਕੋਈ ਅੱਜ ਕੱਲ ਪੋਲੇ ਜੀ ਲਾਉਂਦੇ ਲੋਕ।
7 ਵੱਜ ਗਈ।
ਉਹ ਕੀ ਕਰਵਾ
ਉਹ ਭਾਵੇਂ ਕੰਡੇ ਦਿਖਾਈ
ਪਹਾੜੀ ਕਿੱਕਰਾਂ ਦੇ।
ਦੂਜੇ ਜਾਂ ਇਹ।
ਹਾਂ
ਹਾਂ
ਕੀ ਫੇਰ ਪੱਕੀ ਤੇ ਚੜਾ ਨਾ ਕਰੜੇ ਦੀ।
ਆਹ ਹੁਣ ਫਿਰ ਸੈਂਪਲ ਟਰੈਕਟਰ ਦਾ ਇੰਨੇ ਕੁ ਟਾਇਰ ਹੀ ਘਕਾਉਂਦਾ ਯਾਰ, ਬਹੁਤ ਘਕਾਈ ਜਾਂਦਾ ਉਹ ਇਹੋ ਜਿਹੇ ਨਾ।
ਇਹ ਤਾਂ ਠੀਕ
ਹੁਣ ਨਹੀਂ ਸਲਿੱਪ ਮਾਰਨਾ ਤਾਂ ਫਿਰ ਔਖਾ ਹੀ ਆ ਬਿਨਾਂ ਟਰਬੋ ਟਰਬੋ ਤੋਂ।
ਫੁੱਟ ਫੁੱਟ ਦਾ ਵਿੱਚ ਕਿਤੇ ਕਿਤੇ ਤਾਂ
ਹਾਂ
ਹਾਂ ਮਰਿਆ ਪਿਆ
ਪਹਿਲੇ ਜਲਾ, ਹਾਂ ਪਹਿਲੇ ਹੀ ਤਾਂ ਨਹੀਂ ਮੰਨ ਹੁੰਦਾ, ਪਹਿਲਾ ਲਾਈ ਪਹਿਲੇ ਦਾ ਉਹ
ਪਹਿਲੇ ਜਾ ਆਏ ਤਾਂ
ਵੜਨ ਦੇ ਥੱਲੇ ਗਾ, ਬੰਦ ਤਾਂ ਨਹੀਂ ਹੁੰਦਾਗਾ। ਉੱਥੇ ਪਹਿਲੇ ਚ ਦਵਿਆ ਜੀ, ਵੜ ਜਾਂਦੇ ਥੱਲੇ ਨੂੰ, ਲੈਫਟ ਨਾ ਚੱਕੀ।
ਇਹ ਆਉਣ ਲੱਗਾ ਤਾਂ ਥੱਲੇ ਘਮਾਈ ਜਾਂਦਾ।
ਹੂੰ ਭਰਾਵਾ ਇਹ ਜ਼ੋਰ ਬਹੁਤ ਲੱਗਦਾ ਹੁਣ, ਗਿੱਲੀ ਆ ਜਾਂਦੀ ਨਾ ਜੋ ਮਿੱਟੀ ਉਦੋਂ ਸਾਲਾ ਡੜਦਾ।
ਹਾਂ ਜਕੜਾ ਹੀ ਜਾਂਦੇ ਆ।
ਪਹਿਲੇ ਹੀ ਦਬ ਜਾਂਦੀ ਅੱਗੇ।
ਹਾਂ, ਹੁਣ ਤਾਂ ਬਹੁਤ ਥੱਲੇ ਵੜ ਗਏ ਆ। ਉਹਦੇ ਮਗਰ ਹੀ ਵੇਖੋ ਫਿਰ ਪਾ ਕੇ ਪਾਉਣਾ।
ਪਾਉਣੇ ਆ।
ਚਲੋ ਫਿਰ ਕੁਛ ਨਹੀਂ ਹੁੰਦਾ।
ਪਹਿਲੇ ਹੀ ਨਹੀਂ ਦਬਦਾ।
ਹਾਂ, ਪਹਿਲੇ ਹੀ ਤਾਂ ਵੜਦਾ ਥੱਲੇ।
ਪਾਸੇ ਵੀ ਮਾਰਦਾ, ਜਿਵੇਂ ਉਹ ਦੂਜੇ ਮਾਰਦੇ ਹੁੰਦੇ ਨਾ, ਉਹ ਪਾਸੇ ਵੀ ਮਾਰਦੇ ਦੂਜੇ ਦੇ।
ਹਾਂ ਹਾਂ,
ਕੋਈ ਗੱਲ ਨਹੀਂ,
ਪਾਟਣ ਦਾ ਨਹੀਂ ਮਕਸਦ ਹੁੰਦਾ ਉਹਦਾ ਯਾਰ, ਸਲੈਂਸਰ ਤੇ ਹੁੰਦਾ। ਹੁਣ ਜਿੰਨਾ ਚਿਰ ਆਪਾਂ ਟਰਬੋ ਨਹੀਂ ਲਾਈ ਸੀਗੀ, ਮੰਨ ਲਾ ਇਦੂ ਪਹਿਲਾਂ, ਉਦੋਂ ਦੂਜੀ ਪੈਪ ਲਾ ਕੇ ਮੈਂ ਹੀ ਤੜਿਆ ਰਹਿੰਦਾ ਸੀ, ਬਹੁਤ ਜ਼ੋਰ ਮਾਰਦਾ। ਤੇ ਸਾਲਾ ਬਾਅਦ ਚ ਪਤਾ ਲੱਗਿਆ ਵੀ ਇਹਦੇ ਤਾਂ ਪੱਲੇ ਹੀ ਕੁਛ ਨਹੀਂ ਗਾ। ਜਦੋਂ ਸਲੈਂਸਰ ਤੇ ਵੇਖੀ ਜਾਂਦੇ, ਮੈਂ ਤਾਂ ਆਪ ਵੀ ਜ਼ੋਰ ਬਹੁਤ ਖੜਕਾਟ ਪਈ ਜਾਂਦਾ। ਖੜਕਾਟ ਦਾ ਮਕਸਦ ਨਹੀਂ ਸਾਲਾ। ਪਹਿਲਾ ਲਾ ਇਹਨੂੰ ਯਾਰ, ਪਹਿਲੇ ਦਾ ਇਸ਼ਾਰਾ ਕਰੀ ਜਾਂਦਾ ਯਾਰ, ਪਹਿਲੇ ਜਿਹੀ ਨਹੀਂ ਦੱਬਦਾ ਗਿਆਨੀ। ਉਹ ਚੱਲੀ ਜਾਣ ਦੇ, ਮੰਨਦਾ ਤੂੰ ਆਵੇ, ਹਜੇ ਤਾਈਂ ਸਾਲੇ ਨੇ ਫਰਕ ਨਹੀਂ ਪਾਇਆ ਆਵਾਜ਼ ਦਾ।
ਪੱਟੀ ਦਾ ਵੀ ਫਰਕ ਆ, ਸਲੈਂਸਰ ਦਾ ਵੀ ਫਰਕ ਆ।
ਉਹ ਕੜਕੜ ਜੀ ਪੂਰੀ ਸੁਣਦੀ ਆ ਉਹਦੀ।
ਉਹ ਘੋੜਾ ਟਰੈਕਟਰ
ਲੇਟ ਮਾਰਦਾ ਯਾਰ, ਕਹਿੰਦਾ ਟਾਇਰਾਂ ਦਾ ਫਰਕ ਹੈ। ਇਹ ਟਾਇਰ ਵੀ ਗ੍ਰਿਪ ਬਾਹਲਾ ਬਣਾਉਂਦੇ ਆ।
ਆਹ ਟਾਇਰ ਘਸੇ ਆ ਨਾ ਜ਼ਿਆਦਾ ਗ੍ਰਿਪ।
ਮੰਨਦਾ ਨੂੰ ਹਾਂ, ਘਸੇ ਟਾਇਰ ਨਾ ਸਾਰਾ ਥੱਲੇ ਲੱਗਦਾ ਇਹ, ਪਰ ਉਹ ਹੋਵੇ ਭੈਣ ਨਾ ਆਵੇ ਨਾ, ਬਹੁਤ ਟਾਈਮ ਆਵੇ ਇੱਥੇ ਹੀ ਆਉਂਦਾ ਜਾਣੀ ਆਵੇ ਕਿੰਨਾ ਟਾਈਮ।
ਹਾਂ, ਇਹ ਖੜ ਕੇ ਨਹੀਂ ਤੁਰਦਾ
ਨਹੀਂ, ਉਹਨੇ ਇਹ ਕਿਹਾ ਐਡਵਾਂਸ ਥੋੜਾ ਗਰਮ ਉਹ ਆ ਨਾ, ਜੇ ਸਹੀ ਗਰਮ ਨਾ ਹੋਇਆ ਨਾ ਐਡਵਾਂਸ ਆਈ, ਫਿਰ ਜ਼ੋਰ ਦੁੱਗਣਾ ਮਾਰੂਗਾ।
ਹਾਂ, ਇਹ ਸਾਲਾ ਹੁਣ ਐ ਕਰਦਾ ਨਾ ਐਡਵਾਂਸ ਐਂ ਦਾ ਫਰਕ ਹੁੰਦਾ ਹੀ, ਪੈਕਾ ਵੀ ਵੱਧ ਹੀ ਹੁੰਦੀ ਹੈ ਮਾੜੀ ਟਰੈਕਟਰ ਦੀ,
ਗਰਮ ਤਾਂ ਕੀ ਹੋਣਾ
ਜੇ ਗਰਮ ਹੋ ਗਿਆ ਫਿਰ ਸੈੱਟ ਕਰ।
ਪਰ ਸਾਲਾ ਪਾਸੇ ਵਾਲੇ ਮਾਰੀ ਜਾਂਦਾ ਇਹਦੇ ਨਾਲ ਹਨਾ।
ਯਾਰ। ਹਾਂ
ਇਹ ਮੇਰੇ ਹਿਸਾਬ ਨਾਲ ਟਾਇਰਾਂ ਦਾ ਫਰਕ ਹੋ ਸਕਦਾ, ਦੇਖੋ
ਟਾਇਰਾਂ ਦਾ ਨਹੀਂ ਹੁਣ 911 ਇੰਨੇ ਪਾਸੇ ਐ ਵੇਖਿਆ ਨਹੀਂ ਕਦੇ ਮਾਰਦਾ ਜਿੰਨੇ ਇਹ ਮਾਰੀ ਜਾਂਦਾ ਨਾ।
ਹਾਂ
ਇਹਦਾ ਸਾਲੇ ਦੋਵੇਂ ਟਾਇਰ ਹੀ ਜ਼ੋਰ ਲਾਉਂਦੇ ਹੁੰਦੇ ਆ ਹੁਣ
ਟੂਰ ਵੀ ਇੱਕੋ ਹੀ ਹੁੰਦੇ, ਫਿਰ ਪਤਾ ਲੱਗਦਾ ਸਹੀ।
ਯਾਰ, ਪਾਸੇ ਬਹੁਤ ਮਾਰੀ ਜਾਂਦਾ।
ਹਾਂ,
ਇਹਦੇ ਹੈ ਨਹੀਂ ਉਹ ਡਿਫਰੈਂਸ਼ੀਅਲ ਲੌਕ ਜਿਹਾ।
ਉਹ HMT ਦੇ ਕਿੱਥੋਂ ਭਾਲਦਾ
ਨਹੀਂ ਨਹੀਂ ਹੁੰਦਾ ਹੀ ਨਹੀਂ
ਨਹੀਂ ਨਹੀਂ, ਉਹਨੂੰ ਕਿਹੜਾ, ਉਹਦਾ ਕਿਹੜਾ ਕੋਈ ਰਿਪੇਅਰ ਹੋਣੀ ਹੈ।
ਕੱਢੇ ਹੁੰਦਾ ਤਾਂ ਹੈ, ਕੱਢੇ ਵੇ ਆ ਸਾਰੇ।
ਕੱਢ ਦਿੰਦਾ ਤਾਂ ਅਗਲਾ ਮਿਸਤਰੀ, ਉਹ ਵੀ ਕੱਢ ਦਿੰਦਾ ਚੱਕ ਕੇ।
ਮਾਸਤਰੀ ਕੱਢਦੇ ਵਾਲੇ ਹੀ ਆ, ਇੱਕ ਤਾਂ ਪਤਾ ਨਾ ਕੋਈ। ਪਹਿਲੇ ਜੀ ਛੱਡ ਇਹਨੂੰ ਯਾਰ, ਥੋੜਾ ਥੱਲੇ ਦਾ ਵਾੜ ਕੇ ਵੇਖ।
ਉਹ ਮੋਰੀ ਦਿੱਤੀ ਵੀ ਆ, ਉਹ ਕਹਿੰਦਾ ਪੈਪ ਹੁੰਦੀ ਆ ਸਪੈਸ਼ਲ, ਬੈਰਿੰਗ ਤੇ ਜਾਂਦੀ ਆ, ਤੇਲ ਜਾਂਦਾ ਉੱਥੇ।
ਹਾਂ, ਕਿੱਥੇ ਆ?
ਉਹ ਜਿਹੜੀ ਮੋਰੀ ਹੁੰਦੀ ਨੀ
ਕਲੱਚ ਪਲੇਟਾਂ ਚੈੱਕ ਕਰਨ ਵਾਲੀ ਉਹ ਦੂਜਾ
ਅੱਛਾ, ਹਾਂ ਹਾਂ ਹਾਂ, ਪਲੇਟ, ਹਾਂ ਹਾਂ
ਉਹ ਕਲੱਚ ਦੇ, ਹਾਂ ਹਾਂ,
ਹਾਂ ਪਲੇਟ।
ਹਾਂ ਹਾਂ ਹਾਂ।
ਉੱਥੇ ਬੈਰਿੰਗ ਦੇ ਉੱਤੇ ਲੱਗਦੀ ਜਮਾਂ, ਤੇਲ ਦੇਣ ਨੂੰ ਸੌਖਾ ਹੁੰਦਾ ਬੰਦੇ ਨੂੰ, ਤੇ ਮਿਸਤਰੀ ਜਾ ਕੇ ਕੱਢ ਹੀ ਦਿੰਦੇ ਆ।
ਅੱਛਾ ਅੱਛਾ ਅੱਛਾ,
ਮਿਸਤਰੀ ਤੰਗ ਹੁੰਦੇ ਆ ਉਹ ਚ, ਤਾਂ ਕੱਢ ਦਿੰਦੇ ਆ।
ਹਾਂ,
ਇਹ ਲਾਣਾ।
ਤਕਨੀਕ ਵੇਖ ਕਿੰਨੀ ਦਿੱਤੀ ਸੀ ਉਹ ਤਾਂ ਇਹਨਾਂ ਨੇ,
ਹਾਂ, ਸਹੀ ਗੱਲ ਹੈ। ਅੱਛਾ, ਉਹ ਕੱਢ ਹੀ ਦਿੰਦੇ, ਪੈਪ ਜੀ ਹੋਣੀ ਅੰਦਰ, ਸਿੱਧੀ ਜਾ ਕੇ ਬੈਰਿੰਗ ਤੇ ਡਿੱਗਦੀ, ਤੇ ਉਹ ਪੈਪ ਪੂਪ ਕੱਢ ਕੇ ਸਿੱਧੀ ਪਲੇਟ ਲਾ ਦਿੰਦੇ ਸੀ।
ਕੱਢ ਹੀ ਪੈਪ। ਹਾਂ, ਬੈਰਿੰਗ ਤੇ ਡਿੱਗਦੀ ਜਾ ਕੇ, ਇਹ ਮਿਸਤਰੀ ਕੱਢ ਹੀ ਦਿੰਦੇ। ਹਾਂ, ਆਹ ਇਹਦੇ ਵਿੱਚ ਹੀ ਲੱਗੀ ਹੁੰਦੀ ਨਾ, ਉਹ ਮੋਹਰੀ ਨਹੀਂ ਦਿਖੀ ਜਾਂਦੀ ਉਹ ਪਲੇਟ ਤੇ ਪੈਪ ਜਾਂਦੀ ਉੱਥੋਂ।
ਜਾ ਯਾਰ। ਹਾਂ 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 ਹਾਂ, ਮੋਰੀ ਉੱਥੋਂ ਸਿੱਧੀ ਪੈਪ ਜਾਂਦੀ।
ਹਾਂ,
ਠੀਕ ਆ।
ਇਹ ਸਰਦਾਰ ਜੀ ਕੱਢ ਹੀ ਦਿੰਦੇ ਮਿਸਤਰੀ ਆਪਣੇ ਵੀ।
ਹੂੰ,
ਆਈਂ ਸਿੱਟਿਆ ਰਿਹਾ ਨਾ, ਲਿਫਟ ਕਰ
ਪਹਿਲਾ ਕਿ ਦੂਜਾ ਯਾਰ ਪੁੱਛ ਤੁਹਾਨੂੰ।
ਇਹ ਯਾਰ ਇਕੱਠਾ ਜ਼ੋਰ ਲਾ ਦੇ ਫੇਰ ਨਾ ਦਵੇ।
ਪਹਿਲਾਂ।
ਹਾਂ ਫੇਰ ਛੇਤੀ ਦਵੇ, ਹੁਣ ਸਾਹ ਮਿਲੀ ਜਾਂਦਾ ਸਾਲੇ ਨੂੰ।
ਹਾਂ, ਸਾਹ ਮਿਲੀ ਜਾਂਦਾ ਟਰੈਕਟਰ ਨੂੰ।
ਹਾਂ ਚੱਕਰ ਕੀ ਹੈ ਇਹ ਯਾਰ, ਇੰਨੇ ਪਾਸੇ ਤਾਂ ਯਾਰ ਮਾਰਦਾ ਤਾਂ ਐ ਨਾ, ਮਾਰਦਾ ਨਹੀਂ ਹੁੰਦਾ ਨਾਟਕ ਇਹ ਕਿਹੜਾ
ਠੀਕ ਹੈ, ਨਵੇਂ ਟਾਇਰਾਂ ਕਰਕੇ ਹੋ ਸਕਦਾ।
ਹਾਂ
ਸਵਰਾਜ ਸਰੂਜ ਦਾ ਬਾਹਲਾ ਮਾਰ, 36 ਤੇ ਵੀ ਨਵੇਂ ਮਾਰਦੇ ਬਾਹਲੇ
ਹਾਂ,
ਇਹਨਾਂ ਦਾ। ਉਹ ਕਲੱਚ ਦੇ ਕੇ ਛੱਡਦਾ ਉਹਦਾ,
ਕਲੱਚ।
ਐਂ ਛੱਡ ਫੇਰ ਛੱਡ ਕਲੱਚ ਪਰਲਾ, ਜੋ ਪਾਸੇ ਮਾਰਦਾ ਫੇਰ ਭਾਖ ਜੀ ਦੇ ਦੇਣਾ ਮਾੜੀ। ਇਹਨੂੰ ਕਹ ਪਹਿਲੇ ਥੱਲੇ ਤਾਂ ਵਾੜ ਮਾੜਾ ਜਿਹਾ ਕਹੀਂ ਇਹਨੂੰ ਜਾ ਕੇ, ਇਹਨੂੰ ਕਹ ਜੋ ਪਾਸੇ ਮਾਰਦਾ ਕਲੱਚ ਦੇ ਕੇ ਨਾ ਛੱਡ ਦਿਆ ਕਰ। ਉਹ ਵੇ ਕਿਵੇਂ ਨਚਾਈ ਜਾਂਦਾ ਉਹਨੂੰ।
ਯਾਰ, ਮੈਨੂੰ ਟਾਇਰਾਂ ਦਾ ਲੱਗਦਾ ਹੋਰ ਨਹੀਂ ਕੋਈ।
ਪਰ ਇਹਦਾ ਕਲੱਚ ਦੇ ਕੇ ਛੱਡਣਾ ਵੀ ਐਂ ਲੱਗਦਾ ਭੰਨੂ ਹੀ।
ਇਹ ਐਕਸਲ ਦਾ ਕੋਈ ਭਰੋਸਾ ਨਹੀਂ ਹੁੰਦਾ।
ਹੋਰ ਇਹੀ ਤਾਂ ਸਾਲਾ ਰੌਲਾ ਇਹਨਾਂ ਦਾ। ਜੇ ਵਾਹੀ ਕਰਨੀ ਵੀ ਫੇਰ ਤਾਂ ਬਹੁਤ ਹਲ ਥੱਲੇ ਵਾੜੀ ਆਉਂਦਾ ਨਾ, ਪਰ ਜਦੋਂ ਆਪਾਂ ਪੰਗੇ ਲਈ।
ਹਾਂ,
ਹਾਂ
ਇਹਨੇ ਸਹੀ ਗੱਲ ਆ।
ਪਹਿਲਾ ਲਾ ਦਿਓ ਭਰਾਵਾ, ਕਹਿ ਕਿਉਂ ਤੂੰ ਵਿਚਾਰੇ ਪਹਿਲਾ ਲਵਾ ਇਹਨੂੰ ਜਾਂ ਟਾਪ ਲੋ ਲਾ ਓਏ,
ਪਹਿਲਾਂ ਲਵਾ ਦੇ, ਪਹਿਲਾਂ ਲਵਾ ਕੇ ਥੱਲੇ ਵੜਨ ਦੇ। ਟਾਪ ਲੋਏ ਤਾਂ ਯਾਰ ਚੱਕਰ ਹਾਂ ਪਰਵਾ ਵੱਧ ਆ, ਵੱਧ ਆ, ਵੱਧ।
ਪਹਿਲੇ ਨਾਲ ਤਾਂ ਵਾਧੇ ਆ। ਟੈਕਮਾ ਜ਼ੋਰ ਲਾਵੇ ਨਾ ਪਹਿਲੇ ਚ ਫੇਰ ਪਤਾ ਲੱਗੇ ਸਾਲੇ ਦਾ ਕਿਵੇਂ ਦਬਦਾ ਦਬਦਾ ਕਿ ਨਹੀਂ।
ਤੇ ਮੇਰੇ ਹਿਸਾਬ ਨਾਲ ਟਾਇਰਾਂ ਦਾ ਫਰਕ ਆ।
ਟਾਇਰਾਂ ਦਾ ਤਾਂ ਪੂਰਾ ਮੈਂ ਆਪ ਅਜਮਾਇਆ ਹੋਇਆ ਬਾਈ, ਘਸੇ ਟਾਇਰ ਸਾਲੇ ਗ੍ਰੈਪ ਹੀ ਬਾਹਲਾ ਬਣਾਉਂਦੇ ਆ।
ਹਨਾ। ਹੋਰ
ਹੁਣ ਆਹ ਰੇਤੇ ਰੂਤੇ ਚ ਭਰਤਾਂ ਵਾਲਿਆਂ ਦੇ ਟਰੈਕਟਰ ਲਾ ਦਿੰਦੇ ਆ, ਤੇ ਜਿਹੜਾ ਆਪਣਾ ਟਰੈਕਟਰ ਆ ਉਹ ਲਾਉਂਦਾ ਹੀ ਨਹੀਂਗਾ।
ਸਹੀ।
ਇਹ ਬਾਬੇ ਉਹ ਉਰੀਜ਼ਨਲ ਇੰਜਣ 65 ਬਾਈ ਹੋਇਆ ਆ ਇੰਜਣ, ਆਏ ਨੂੰ ਮੂੰਹ ਕਰ, ਉਹ ਚੁੰਡ ਨਹੀਂ ਕਰ ਲਾ। 800 ਚੱਕਰ ਕਰ ਲਈ, ਜੇ ਮਾੜਾ ਮੋਟ ਮਾਰ ਗਿਆ ਤਾਂ ਪੂਰਾ 800 ਹੀ ਕਰਦੀ ਮੈਂ ਤਾਂ ਨਾ।
ਪੂਰਾ 800 ਕਰਾਂਗੇ।
ਹਾਂ ਪੂਰਾ ਹੀ ਰੱਖੀ ਤੁਰੇ ਜਾਂਦੇ ਦਾ ਵੀ, ਹਾਂ ਉਹਦਾ ਵੀ ਪੂਰਾ ਹੀ ਕਰਾਵਾਂਗੇ ਬਾਅਦ ਚ ਵੀ।
ਪੂਰਾ ਹੀ ਉਹਦਾ ਕਰਾ ਦੀ
ਜੇ ਤੁਰਦਾ ਮਾੜਾ ਮੋਟ ਵਾਹਿਆ ਵਾਹਣ ਦਬਦਾ ਹੋਇਆ ਆਹ ਘਟਾ ਗਿਆ ਹੋਇਆ ਤਾਂ ਉਹਨੂੰ ਵੀ ਕਹਿ ਨਾ, ਕਈ ਵਾਰੀ ਇਹ ਚੱਕਰ ਤੋੜ ਜੇ ਉਹ ਤੋੜੇ ਨਾ, ਆਪਾਂ ਕਹਿ ਦਈਏ ਤੋਰੇ ਦਾ ਫਰਕ ਹੈ, ਤੇ ਤੁਰੇ ਜਾਂਦੇ ਦਾ 800 ਰੱਖਿਓ। ਆਵੇ ਇਹਦਾ ਇੰਜਣ ਬਾਬੇ ਉਹ ਹੋਰ ਆ। ਤੇ ਚੱਲ ਆਂਦੇ ਸਾਡੇ ਤੋਰੇ ਦਾ ਫਰਕ ਹੈ ਤੇ ਵੇਹਣੇ ਆ ਕੀ ਕਹਿੰਦੇ। ਜੇ ਤੁਰਦਾ ਮਾੜੇ ਮੋੜ ਚੱਕਰ ਮਾਰ ਗਿਆ ਹਨਾ, ਉਹ ਉਧਰੋਂ ਵੀ ਉਹਨਾਂ ਲੀਆਂ ਚ ਹੀ ਤੋਰੀ, ਜੇ ਮਾੜਾ ਜਿਹਾ ਚੱਕਰ ਮਾਰ ਗਿਆ ਤੁਰਿਆ ਆਉਂਦਾ ਫੇਰ 800 ਹੀ ਰੱਖੀ ਪੂਰਾ।
ਪਹਿਲਾਂ ਗੇਰ
ਪਹਿਲਾ ਗੇਅਰ 800 ਚੱਕਰ ਕਰ ਲੈ ਇਹਦਾ ਵੀ। ਸੂੰਗਾ ਸਾਂਗਾ ਦੋਵਾਂ ਦੀਆਂ ਚੱਲਦੀਆਂ ਬਾ, ਮੇਰੇ ਨਹੀਂ ਹੱਥ ਰੱਖੋ ਜੇ ਪੂਰਾ 800 ਤੁਰੇ ਜਾਂਦੇ ਦਾ ਵੀ 800 ਆਉਂਦੇ ਇਹਨਾਂ ਲੀਆਂ ਚ ਫੇਰ ਛੱਡੋ ਜੇ ਚੰਗਾ।
ਪੂਰਾ 800 ਕਿੱਦਾਂ?
ਹੁਣ ਪੋਲਾ ਵਾਲਾ ਪੂਰਾ ਕਰ ਲਾ ਜਮਾ ਜਮਾ ਪੂਰਾ 800 ਆ, ਇੱਕੋ ਦਮ ਛੱਡ ਦੇ,
800 ਘਟਾਇਆ ਮਾੜਾ ਜਿਹਾ।
ਉਹ ਪੂਰਾ ਕਰ ਦੇ, ਤੂੰ ਵੀ ਪੂਰਾ ਕਰ ਖਾ 800 ਪੂਰਾ। ਫਰਕ ਆ ਯਾਰ ਉਹਦੇ ਤੋਰੇ ਦਾ, ਉਸ ਤਾਂ ਟਾਇਰਾਂ ਦਾ ਵੀ ਪਊਗਾ ਵੀ ਇਹਦੇ ਦਾ ਟਾਇਰ ਜਮਾ ਕਹੇ ਨੁਗਰੇ ਦੇ।
ਛੱਡਦਾ ਹਨਾ, ਹੈਗਾ ਫਰਕ ਅੱਧਾ ਭੈਣ ਚੋ, ਮੈਂ ਤਾਂ ਨਾ ਫਰਕ ਟਾਇਰਾਂ ਦਾ ਵੀ ਪੈਂਦਾ ਹੋਊ ਹਨਾ।
ਤੇਰਾ ਬਹੁਤ ਪੈਂਦਾ ਉਹ ਐਡੇ ਐਡੇ ਉੱਤੇ ਪਏ ਆ।
ਬਸ ਟਾਇਰਾਂ ਕਿ ਜਿੰਨਾ ਫਰਕ ਹੀ ਆ ਯਾਰ, ਊਂ ਤਾਂ ਨਹੀਂ। ਨਹੀਂ ਉਹ ਵੇਲਾ ਬਰਾਬਰ ਜਿਹਾ ਹੀ ਆ।
ਉਹਦਾ ਦੋਵਾਂ ਦੇ ਘਰੇ ਤੇ ਉਹਦਾ ਤੋਰਾ ਜ਼ਿਆਦੇ ਆ ਉਹਦਾ।
ਤੇ ਹੁਣ ਨਹੀਂ ਉਹਨੇ ਇੰਨਾ ਫਰਕ ਪਾਇਆ ਵੀ ਥੋੜਾ ਪਾਇਆ ਹਜੇ ਵੀ, ਪਰ ਐਂ ਤਾਂ
ਨਹੀਂ ਯਾਰ, ਪਹਿਲਾਂ ਸੀ ਉਹ ਵੀ ਪਹਿਲੇ ਗੇਅਰ ਚੈੱਕ ਕੀਤੇ ਸੀਗੇ।
ਬੈਗ ਚੜਾ ਲਓ ਜਮਾਂ ਉਹਨਾਂ ਲੀਆਂ 'ਚ ਹੀ ਜਾਣ ਦੇ। ਅੱਗੇ ਥੋੜੇ ਚੱਕਰ ਵੀ ਇੱਕ ਮਾਰ ਗਿਆ ਨਾ, ਗਿਆਨੀ ਕਿਹੜਾ ਮਾਰ ਗਿਆ ਜੀ, ਉਹ ਪਤਾ ਨਹੀਂ ਮਾਰੇ ਕੋਣੀ। ਵਾਹ ਵਾਹ ਚੜਾ ਦੋ ਵੱਟ ਤੇ ਕਾ ਪਿੱਛੇ।
ਟੁੱਟੇ ਸੀਗੇ, ਤੋੜੇ ਸੀ।
ਇਹਨੇ ਤੋੜੇ ਆ, ਕੋਈ 50 ਚੱਕਰ ਤਾਂ ਤੋੜ ਹੀ ਦਿੰਦਾ। ਉਹ ਵਾਹ ਵਾਹ ਪਿੱਛੇ ਕਰ ਲਓ,
ਹੁਣ ਪਿੱਛੇ ਕਰ।
ਉਹਨਾਂ ਲੀਆਂ 'ਚ ਹੀ ਰੱਖ ਕੇ ਯਾਰ, ਲੀਆਂ 'ਚ ਰੱਖ ਤੂੰ। ਇਹ ਲੀਆਂ 'ਚ ਤੁਰਿਆ ਜਾਂਦਾ, ਉਹ ਮਾਰਦਾ ਹੋਊਗਾ ਟਰੈਕਟਰ। ਉਹ ਲੀਆਂ ਤੋਂ ਬਾਹਰ ਰੱਖਿਆ ਉਹਨੇ ਯਾਰ, ਉਹ ਲੀਆਂ ਤੋਂ ਬਾਹਰ ਵੀ ਕਰੀ ਬੈਠਾ ਨਾ।
ਨਹੀਂ ਯਾਰ, ਕੀ ਆ ਯਾਰ ਅੱਗੇ ਅੱਗੇ ਪੈਰ ਕੀ ਆ ਜਾਂਦਾ।
ਇਹ ਲੀਆਂ 'ਚ ਆਇਆ ਨਾ ਉਹ, ਹੁਣ ਟਰੈਕਟਰ ਵੀ ਅਕਸਰ ਹਲ ਵੀ ਆ ਤੇ ਪੋਲਾ ਵਾਹਣ, ਉਹਨੂੰ ਮੈਂ ਕਿਹਾ ਲੀਆਂ 'ਚ ਰੱਖੀ, ਉਹ ਫੇਰ ਭੁੱਲ ਗਿਆ ਕੰਜਰ ਦਾ।
ਯਾਰ ਕੀ ਇਹ ਉਹਦਾ ਨਾ
ਨਹੀਂ ਯਾਰ ਜਿੰਨਾ ਕੁ ਫਰਕ ਹੋਊ ਕੱਲੇ ਟਾਇਰਾਂ ਦਾ ਹੋਊਗਾ ਬਈ, ਤੋਰੇ ਦਾ ਨਹੀਂ ਫਰਕ ਮੈਨੂੰ ਲੱਗਦਾ 100%।
ਉਹ ਗਾਡਰ ਲਿਆਓ ਤੁਸੀਂ ਯਾਰ।
<laughs> ਜਾਂ ਗਾਡਰ ਪਾ ਕੇ ਨਾ ਉਹ ਕਰਕੇ ਚੱਕ
ਗਾਡਰ ਦਾ ਕੀ ਹੈਗਾ, ਕੱਢ ਦੇਣੇ ਸੰਗਲ ਹੈਗਾ। ਅੱਗੇ ਝੱਕੀ ਜਾਂਦੀ ਹੈ ਨਹੀਂ ਦੇਖਦਾ।
ਕਿਤੇ ਤਾਂ ਯਾਰ ਫਰਕ ਪੈਂਦਾ। ਚੱਕਰ ਤਾਂ ਨਹੀਂ ਮਾਰੇ ਇਹਨੇ? ਅੱਛਾ ਉਹਨੂੰ ਵੀ ਪੁੱਛ 800 ਆ, ਉਹਨੇ ਹੁਣ ਘਟਾਈ ਕਿ ਵਧਾਈ ਆ? ਉਹਨੇ ਵਧਾਈ ਆ। ਨਹੀਂ ਯਾਰ ਬਾਈ ਟਾਇਰਾਂ ਦਾ ਫਰਕ ਹੋਊ ਬਸ ਕੱਲਾ,
ਇਹ ਤਾਂ ਕੋਈ ਖਾਸ
ਹੋ ਸਕਦਾ ਫਿਰ ਉਹਦਾ ਜਮਾ
ਬਾਹਲਾ ਨਹੀਂ ਫਰਕ ਹੈਗਾ। 2 ਘੰਟੇ ਮਾਰਦੇ ਸਾਲੇ ਤੁਸੀਂ, ਅਸੀਂ 100 ਹੁਣ ਜਾਲੀ ਜੁਲੀ ਕਾਹੇ ਹੋਣੀ ਆਪਾਂ।
ਤੇਰਾ ਵਲੌਗ ਵੀ ਬਣ ਗਿਆ ਕੌਣ ਨਹੀਂ ਹੁੰਦਾ।
ਵਲੌਗ ਨੂੰ ਤਾਂ ਅਸੀਂ ਥੋੜਾ ਜਿਹਾ ਜ਼ੋਰ ਜਮੈਸ਼ ਵਾਲਾ ਵਲੌਗ ਚੱਲਦਾ ਭੈਣ ਦਾ। ਇਹਨੂੰ ਬਾਈ ਦਰਸ਼ਕੋ ਤੁਸੀਂ ਚਲਾਉਣਾ ਵੀਡੀਓ ਨੂੰ, ਬਹੁਤ ਕੀਮਤੀ ਟਾਈਮ ਚੋਂ ਟੀਮ ਕੱਢ ਕੇ ਆਏ ਆ। ਦੂਜਾ ਕਿ ਤੀਜਾ? ਤੀਜਾ ਠੀਕ ਹੈ।
ਉਹ ਸ਼ਿਕਾਰੇ ਜੇ ਮਾਰਦਾ ਜਾਂਦਾ ਰੋ ਮੈਂ ਆ ਟੈਕ ਕੇ ਚੱਲਦੀ
ਇਹਦਾ ਇੰਜਨ ਦਾ
ਫਕਾਰੇ ਤਾਂ ਐ ਤਾਂ ਯਾਰ, ਫਕਾਰੇ ਤਾਂ ਸੋਹਣੇ ਲੱਗਦੇ ਆ ਵੱਜਦੇ ਭੈਣ ਨੇ, ਹੜ ਹੜ ਜੀ ਦਾ ਕਰੇ।
ਸਾਰਿਆਂ ਦਾ ਓਏ ਉਵੇਂ ਟਰੈਕਟਰ ਨੇੜੇ।
ਉਹ ਪਹਿਲਾ ਲਾ ਭਰਾਵਾ ਮਾਰਦਾ ਵੇ। ਹਾਂ ਟਾਇਰਾਂ ਦਾ ਗ੍ਰਿਪ ਹੀ ਬਹੁਤ ਆ ਨਾ। ਇੱਕ ਨਾਟਕ ਊਂ ਹੀ ਭਾਰਾ ਹੁੰਦਾ ਬਹੁਤ ਜ਼ਿਆਦੇ। ਤਾਂ ਕਰੀ ਇੱਕ ਵਧੀਆ ਓਲੇ ਚ ਹਾਂ,
ਨਹੀਂ, ਇਹਨੇ ਪੂਰਾ ਦਿਖਾਇਆ ਜੀ। ਤੂੰ ਯਾਰ ਇਹ ਪਾਸੇ ਮਾਰ।
ਜਦੋਂ ਪਾਸੇ ਮਾਰਦਾ ਉਦੋਂ ਟਰੈਕਟਰ ਜ਼ੋਰ ਵੱਧ ਮਾਰਦਾ, ਜਦੋਂ ਦੋਵੇਂ ਇਕੱਠੇ ਘਗਾਉਂਦਾ ਉਦੋਂ ਛੇਤੀ ਮਾਰ ਦਿੰਦੇ ਆ ਟਾਇਰ।
ਹਾਂ
ਸਾਹ ਮਿਲ ਜਾਂਦਾ।
ਆਵੇ ਸਾਹ ਮਿਲਦਾ ਇਹਨੂੰ।
ਆ ਤੇ ਆ ਮਾਰਦਾ ਨਾ ਹੁਣ ਆਹ ਚੀਜ਼ ਸਹੀ ਹੈ।
ਹਾਂ,
ਹਵਾ ਵੀ ਜ਼ਿਆਦਾ ਹੋ ਸਕਦੀ ਕਿ ਨਹੀਂ?
ਹਵਾ ਦਾ ਵੀ ਹੁੰਦਾ, ਕੋਈ ਵੱਡੀ ਗੱਲ ਨਹੀਂ,
ਹਾਂ,
ਗ੍ਰਿਪ ਨਹੀਂ ਬਣਦੀ।
ਹਵਾ ਦਾ ਤਾਂ ਪੂਰਾ ਹੀ ਹੁੰਦਾ।
ਐ ਜ਼ੋਰ ਤਾਂ ਸਹੀ ਮਾਰਦਾ ਯਾਰ, ਆ ਖੜੇ ਦਾ
ਹਾਂ ਯਾਰ, ਥੋੜਾ ਜਿਹਾ ਤੋਰ ਤਾਰ ਕੇ ਵੇਖ ਲਓ, ਆਪਾਂ ਤਾਂ ਥੱਲੇ ਖਭਾਉਣ ਬਹਿ ਗਏ ਜੱਗੇ ਬਹੁਤ ਵਾਂਗੂ ਹਨਾ। ਹੋਰ ਮਾੜੇ ਜਿਹਾ ਵਾਹੀ ਵਾਲੀ ਫੀਲਿੰਗ ਵੀ ਲੈ ਕੇ ਵੇਖੋ ਨਾ ਕਿਵੇਂ ਚੱਲਦਾ, ਭੈਣ ਦਾ ਪਤਾ ਤਾਂ ਲੱਗੇਗਾ। ਆਪਾਂ ਹੀ ਤੁਹਾਡੇ ਵਾਲੇ ਹਾਲ ਉਦੋਂ ਹੀ ਕਢਾ ਦੇ। ਬਹੁਤ ਟਾਈਮ ਆਉਂਦਾ ਯਾਰ ਟਾਇਰ ਘਗਾਉਂਦਾ ਹੁੰਦਾ ਟਰੈਕਟਰ।
ਇਹ ਤਾਂ ਬਹੁਤ ਲੱਗਦਾ ਹੀ ਹੁੰਦਾ।
ਹਾਂ, ਉਹਨੂੰ ਕਹ ਲੈਫਟ ਲਾ ਕੇ ਸਹੀ ਵਾਹੀ ਸਹੀ ਵਾਲਾ।
ਉੱਥੇ ਧਿਆਨ ਲਵੇ ਯਾਰ।
ਤੈਨੂੰ ਕਹੀ ਨਾ ਸਹੀ ਵਾਹ ਕਾ ਕੰਟਰੋਲ ਲਾ ਕੇ।
ਇਹ ਵਾਹ ਠਾਉਣਾ ਹੁੰਦਾ ਨਾ ਜਮਾ ਸਹੀ।
ਉਹ ਸਹੀ ਦੂਜੇ ਤੀਜੇ ਚ ਵਾਹ ਵਧੀਆ,
ਦੂਜੇ ਤੀਜੇ ਜਾਵੇ
ਇੰਨੇ ਕੁ ਹਾਲ ਹੀ ਲੱਗਦੇ ਆਉਂਦਾ।
ਇੰਨੇ ਕੁ ਜਾਂਦਾ
ਏਦੂ ਬਾਅਦ ਤਾਂ ਸਲਿੱਪ ਮਾਰ ਲੱਗ ਜਾਂਦਾ ਟਰੈਕਟਰ। ਆ ਬੰਦਿਆਂ ਵਾਂਗੂ ਵਾਹੀਏ ਤਾਂ ਵਧੀਆ ਤੁਰਦੇ ਆ। ਚੱਲ ਯਾਰ, ਹੁਣ ਦੂਜੇ ਦੀ ਆ, ਹੁਣ ਬੜਾ ਵਗਿਆ।
ਤੀਜੇ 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 ਦੂਜੇ ਤੀਜੇ ਦਾ
ਦੂਜਾ ਲੱਗਦਾ ਯਾਰ, ਦੂਜਾ।
ਦੂਜਾ ਹੀ ਆ।
ਹਾਂ,
ਦੇਖੋ ਮੈਂ ਤੀਜਾ ਲੱਗਦਾ, ਦੂਜਾ
ਨਹੀਂ ਨਹੀਂ, ਦੂਜਾ। ਤੀਜੇ ਦਾ ਤੋਰਾ ਤਾਂ ਇਦੋਂ ਵੀ ਹੋਰ ਹੋ ਜਾਊਗਾ ਨਾ।
ਦੂਜੇ ਦੀ ਆ।
ਹੁਣ ਸਾਲਾ ਤੋਰਾ ਐ ਲੱਗਦਾ ਵਾਕਈ ਬਹੁਤ ਹੁੰਦਾ ਇਹਦਾ ਯਾਰ ਹਨਾ।
ਲੈਫਟ ਉਹ ਹਿਸਾਬ ਨਾਲ ਪਹਿਲਾਂ ਤਾਂ ਜਮਾ ਥੱਲੇ ਲਾ ਦਾਣੇ
ਕੀ ਆਪ ਹੀ ਹਾਲ ਘੁੱਟੀ ਰੱਖਦੇ ਆ।
ਹਾਂ, ਆਹੋ ਇਹ ਵੀ ਗੱਲ ਆ।
ਇੰਨੇ ਇੰਨੇ ਜਮਾ ਸਹੀ ਆ ਵਾਈ ਤੋਂ।
ਹੂੰ, ਤੀਜਾ ਦੂਜਾ ਵੀ ਲੈ ਲੈਂਦਾ ਹੁੰਦਾ ਵਾਈ ਤੇ। ਇਹਨਾਂ ਦਾ ਤੀਜਾ ਲਾ ਹਾਂ ਫਿਰ, ਤੀਜਾ ਕਹੀਂ, ਤੀਜਾ ਕਹੀਂ, ਤੀਜਾ ਤੀਜਾ ਲਾ ਦੇ।
ਤੀਜਾ ਲੰਮੀ ਲਾਮ ਤੇ ਲੈ ਆਂਦਾ ਲੰਮੀ ਲਾਮ ਤੇ ਤੀਜਾ ਨਜ਼ਾਰਾ ਆਂਦਾ, ਹੋਰ ਕੋਈ ਚੱਕਰ ਨਹੀਂ ਆਉਂਦਾ।
ਤੀਜਾ ਦਾ ਵਾਧ ਹੀ ਬਹੁਤ ਪੈਂਦਾ। ਚਲੋ ਵੇਖ ਲਓ ਬਾਈ ਤੁਸੀਂ ਵੀ।
ਜਿੰਨਾ ਜਿੰਨਾ ਦਾ ਘੇਰਾ ਉਹ ਸਹੀ ਹੁੰਦਾ।
ਹੋਰ ਪਾਓ ਫਿਰ ਇਹਦੇ ਮਗਰ ਵੀ ਹੁਣ ਲਾਸਟ ਵਾਲੇ ਘੋੜੇ ਮਗਰ। ਚੱਕਰ ਵਾਲੇ ਆ ਯਾਰ ਇਹਦੇ ਟਰੈਕਟਰ ਦੇ, ਵਾਲੇ ਚੱਕਰ ਆ। ਸਲੋ ਰੇਸ ਤੇ ਗੇੜੇ ਪਾਈ ਜਾਂਦਾ ਨਾਲੇ।
ਹੁਣ ਕਿਹੜੇ ਗੇਅਰ ਚ ਆ ਇਹ? ਤੀਜਾ ਲੋ ਆ ਕਿ ਤੀਜਾ? ਚੱਕਰ ਬਹੁਤ ਆ ਟਾਇਰਾਂ ਨੂੰ, ਇਹ ਹੁਣ ਵੀ ਗੇੜਾ ਫੁੱਲ ਪਈ ਆਉਂਦਾ ਲੈ। ਟਾਪ ਲੋ ਵਾਂਗੂ ਗੇੜਾ ਇਹਦਾ ਭੈਣ ਦਾ ਨਾਮ ਟਰੈਕਟਰ ਨੂੰ।
ਇਹ ਤੀਜੇ ਦੇ ਕੋਠੇ ਦੇ ਚੱਕਰ ਇੱਕ ਆਣਾ ਇਹਨਾਂ ਦੇ।
ਧੂਆਂ ਦਾ ਕੋਈ ਮਾਲਾ ਨਹੀਂ, ਜ਼ੋਰ ਮਾਰਨਾ ਚਾਹੀਦਾ।
ਮਾੜਾ ਮੋਟਾ ਫਰਕ
ਅੱਜ ਕੱਲ ਦਾ ਪਤਾ ਕੀ ਸਿਸਟਮ ਆ ਦੁਨੀਆ ਦਾ, ਅਗਲਾ ਆਂਦਾ ਵੀ ਧੂਏ ਦਾ ਸਾਨੂੰ ਕੋਈ ਨਹੀਂ, ਤੂੰ ਥੱਲੇ ਲੱਗਣਾ ਚਾਹੀਦਾ।
ਯਾਰ ਮਾਰ।
ਕੋਈ ਨਹੀਂ ਆਂਦਾ ਹੈਗਾ ਪੰਪ ਵਾਲਿਆਂ ਕੋਲੇ ਜਾ ਵੜੀ ਅਗਲਾ, ਯਾਰ ਧੂਏ ਦਾ ਤਾਂ ਐਡਾ ਹੈ ਹੀ ਨਹੀਂ, ਅੱਗੇ ਜਨਤਾ ਕਰਦੇ ਨੀ ਧੂਏ ਦਾ।